ਪਾਕਿਸਤਾਨ ਤੋਂ ਭਾਰਤ ਆਪਣੇ ਪਿਆਰ ਨੂੰ ਹਾਸਲ ਕਰਨ ਲਈ ਆਈ Seema Haider ਦੇ ਮਾਮਲੇ ਤੋਂ ਬਾਅਦ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਨੌਜਵਾਨ ਆਪਣੇ ਪਿਆਰ ਨੂੰ ਹਾਸਲ ਕਰਨ ਦੇ ਲਈ ਸਰਹੱਦ ਪਾਰ ਕਰਨ ਜਾ ਰਿਹਾ ਸੀ। ਜੀ ਹਾਂ, ਦਰਅਸਲ ਇਹ ਮਾਮਲਾ Punjab ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ Punjab ਦੇ Fazilka ਦੇ ਵਿੱਚ ਇੱਕ ਨੌਜਵਾਨ ਕੰਡਿਆਲੀ ਤਾਰ ਨੂੰ ਪਾਰ ਕਰਦਾ ਹੋਇਆ ਫੜਿਆ ਗਿਆ ਤੇ ਉਸ ਤੋਂ ਬਾਅਦ ਪਤਾ ਚੱਲਿਆ ਕਿ ਇਹ ਨੌਜਵਾਨ ਤਾਰ ਇਸ ਲਈ ਪਾਰ ਕਰ ਰਿਹਾ ਸੀਗਾ ਕਿ ਉਸਨੇ ਇੱਕ ਪਾਕਿਸਤਾਨੀ ਲੜਕੀ ਨੂੰ ਆਪਣਾ ਦਿਲ ਦੇ ਬੈਠਿਆ ਸੀ। ਦਰਅਸਲ Social Media ਤੇ ਚੈਟਿੰਗ ਕਰਦੇ ਕਰਦੇ ਉੱਤਰ ਪ੍ਰਦੇਸ਼ ਦੇ ਇੱਕ ਨੌਜਵਾਨ ਨੂੰ ਪਾਕਿਸਤਾਨੀ ਲੜਕੀ ਦੇ ਨਾਲ ਪਿਆਰ ਹੋ ਗਿਆ, ਜਿਸ ਤੋਂ ਬਾਅਦ ਆਪਣੇ ਪਿਆਰ ਨੂੰ ਹਾਸਲ ਕਰਨ ਦੇ ਲਈ ਜੁਨੈਲ ਨਾਮ ਦਾ ਵੀਹ ਸਾਲ ਦਾ ਇਹ ਨੌਜਵਾਨ Fazilka 'ਚ ਪੈਂਦੀ ਭਾਰਤ ਪਾਕਿਸਤਾਨ ਸਰਹੱਦ ਤੇ ਪਹੁੰਚ ਗਿਆ। ਹਾਲਾਂਕਿ ਇੱਥੇ ਉਸ ਨੂੰ BSF ਦੇ ਜਵਾਨਾਂ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਪੁਲਿਸ ਹਵਾਲੇ ਕਰ ਦਿੱਤਾ ਗਿਆ ਹੈ ਤੇ ਇਸ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਇਹਦਾ ਲੜਕੇ ਦਾ ਨਾਮ ਹੈਗਾ ਸੀ Junaid, son of Khurshid, residence of Bagwala, ਜ਼ਿਲ੍ਹਾ ਬਦਾਊਂ, ਯੂਪੀ। ਤਾਂ ਇਹ ਕੁਛ ਟਾਈਮ ਦੇ ਉੱਤੋਂ ਕੋਟ ਫੱਤਾ ਬਠਿੰਡੇ ਜ਼ਿਲ੍ਹੇ 'ਚ ਪੈਂਦਾ, ਉੱਥੇ ਰਹਿ ਰਹੇ ਆ। ਉੱਥੇ ਇਹ ਜਿਹੜਾ ਪਿੰਡਾਂ ਦੇ ਵਿੱਚ ਫੇਰੀ ਦੇ ਕੇ ਕਬਾੜ ਦਾ ਕੰਮ ਕਰਦੇ ਆ। ਅਤੇ ਇਸ ਮੁੰਡੇ ਦੇ ਕਿਤੇ ਫੋਨ ਦੇ ਉੱਤੇ ਕਿਤੇ ਕਿਸੇ ਤਰ੍ਹਾਂ ਕੁਛ ਪਾਕਿਸਤਾਨ ਦੇ ਅੰਦਰ ਕਿਸੇ ਲੜਕੀ ਨਾਲ ਕਿਸੇ ਤਰ੍ਹਾਂ ਦੀ ਫੋਨ ਫਾਨ 'ਤੇ ਗੱਲਬਾਤ ਹੋਣ ਲੱਗ ਪਈ। ਤਾਂ ਉਸ ਤੋਂ ਬਾਅਦ ਕੀ ਹੋਇਆ ਵੀ ਕਿਸੇ ਉਹ ਲੜਕੀ ਦਾ ਉੱਥੇ ਮਤਲਬ ਵਿਆਹ ਵਗੈਰਾ ਹੋ ਗਿਆ, ਤਾਂ ਉਹਨੇ ਇਹਨੂੰ ਮੈਸੇਜ ਕਰਤਾ ਵੀ ਮੈਂ ਨਹੀਂ ਇਹ ਹੁਣ ਹੋ ਸਕਦੀ, ਮੇਰਾ ਵਿਆਹ ਹੋ ਗਿਆ। ਜਿਸ ਦੀ ਇਹਦੇ ਉਹਦੇ ਵਿੱਚ ਸਦਮੇ 'ਚ ਚਲਾ ਗਿਆ, ਇਹਨੂੰ ਸੱਟ ਲੱਗੀ ਉਸ ਗੱਲ ਦੀ ਵੀ ਮੇਰਾ ਐਵੇਂ ਕਰਕੇ ਸੀਗਾ। ਅਤੇ ਉਹਦੇ ਵਿੱਚ ਜਿਹੜਾ ਇਹ ਹੁਣ ਆਪਦਾ ਦਿਮਾਗੀ ਸੰਤੁਲਨ ਵਗੈਰਾ ਜਿਹੜਾ ਇਹ ਗੁਆ ਬੈਠਾ ਸੀਗਾ। ਤਾਂ ਉਹਦੇ ਵਿੱਚ ਇਹ ਜਿਹੜਾ ਇੱਥੇ ਆਇਆ ਸੀਗਾ, Fazilka ਆ ਗਿਆ ਬਠਿੰਡੇ ਤੋਂ ਅਤੇ ਇੱਥੇ ਜਾ ਰਿਹਾ ਸੀਗਾ ਬਾਰਡਰ ਵਾਲੀ ਸਾਈਡ ਨੂੰ, ਤਾਂ ਉੱਥੇ ਜਿਹੜਾ BSF ਨੇ ਇਹਨੂੰ ਰੋਕ ਲਿਆ। ਰੋਕ ਕੇ ਜਿਹੜਾ ਇਹਨੂੰ ਕਿਸੇ ਤਰ੍ਹਾਂ ਪੁੱਛਗਿੱਛ ਕੀਤੀ, ਜੋ ਵੀ ਉਹਨਾਂ ਨੂੰ ਕਰਨੀ ਸੀਗੀ। ਉਹ ਕਰਨ ਤੋਂ ਬਾਅਦ ਇਹਨਾਂ ਨੇ ਆਪਣੇ ਹਵਾਲੇ ਕਰਤਾ ਸੀਗਾ। ਹਵਾਲੇ ਕਰਨ ਤੋਂ ਬਾਅਦ ਆਪਾਂ ਇਹਦੇ ਵਾਰਸਾਂ ਨੂੰ ਬੁਲਾਇਆ, ਵਾਰਸਾਂ ਨੂੰ ਬੁਲਾ ਕੇ ਉਹਨਾਂ ਨੂੰ ਉਹਨਾਂ ਦੇ ਹਵਾਲੇ ਕੀਤਾ ਗਿਆ। ਨੇ ਇਹੀ ਦੱਸਿਆ, ਇਹਦੇ ਜਿਹੜੇ ਵਾਰਸ ਵੀ ਆਏ ਸੀ ਉਹਨਾਂ ਨੇ ਵੀ ਇਹ ਗੱਲ ਦੱਸੀ ਹੈ ਵੀ ਇਹ ਕੁੜੀ ਦੇ ਚੱਕਰ ਵਿੱਚ ਹੀ ਜਿਹੜਾ ਹੈਗਾ ਇਹ ਆਪਦਾ ਦਿਮਾਗੀ ਸੰਤੁਲਨ ਗਵਾ ਬੈਠਾ ਹੈਗਾ।